ਤੁਹਾਡਾ?
ਮਲਕੀਤ ਸਿੰਘ ਜੀ।
ਪਿੰਡ?
ਬਰੋਟਾ ਪੂਰਬ ਨੰਗਲ ਮੁਕੇਰੀਆਂ ਲਾਗੇ।
ਜ਼ਿਲ੍ਹਾ?
ਹੁਸ਼ਿਆਰਪੁਰ।
ਤੁਸੀਂ ਇੱਥੇ ਕਾਹਦੇ ਵਾਸਤੇ ਆਏ ਸੀ ਜਦੋਂ ਆਏ ਪਹਿਲੀ ਵਾਰ?
ਬਾਬਾ ਜੀ, 7 ਸਾਲ ਹੋ ਗਏ, ਬੱਚਾ ਨਹੀਂ ਸੀਗਾ ਸਾਡੇ, ਤੇ ਕਿਰਪਾ ਹੋਈ ਤੁਹਾਡੀ 2 ਮਹੀਨਿਆਂ 'ਚ ਹੀ।
ਤੁਸੀਂ ਆਣ ਕੇ ਤੁਹਾਨੂੰ ਪ੍ਰਸ਼ਾਦ ਦਿੱਤਾ ਇੱਥੋਂ?
ਪ੍ਰਸ਼ਾਦ ਮਿਲਿਆ ਜੀ ਤੁਹਾਡੇ ਕੋਲੋਂ ਵਾਹਿਗੁਰੂ।
ਪ੍ਰਸ਼ਾਦ ਮਿਲਿਆ?
ਹਾਂਜੀ।
ਉਸ ਤੋਂ ਬਾਅਦ ਕਿਰਪਾ ਹੋ ਗਈ?
ਹਾਂਜੀ।
ਇਹ ਕਿੰਨੇ ਚਿਰ ਬਾਅਦ ਹੋਇਆ ਨਿਆਣਾ?
7 ਸਾਲਾਂ ਬਾਅਦ ਹੋਇਆ।
7 ਸਾਲ ਬਾਅਦ, ਵਿਆਹ ਨੂੰ 7 ਸਾਲ ਹੋ ਗਏ ਸੀ।
ਹਾਂਜੀ, ਹਾਂਜੀ।
ਤੇ ਆਪਣਾ ਕਿਹੜੇ ਦਿਨ ਹੋਇਆ?
ਇਹ ਮੰਗਲਵਾਰ ਜੀ।
ਮੰਗਲਵਾਰ ਹੋਇਆ?
ਮੰਗਲਵਾਰ, ਬੁੱਧਵਾਰ ਹੋਇਆ ਜੀ।
ਮੰਗਲਵਾਰ ਦਰਦ ਲੱਗੀ ਸੀ?
ਹਾਂਜੀ, ਹਾਂਜੀ।
ਬਸ ਠੀਕ।
ਸੱਦਿਆ ਸੀ ਉਹਨਾਂ ਨੇ ਤਾਂ ਅਸੀਂ ਗਏ ਨਹੀਂ ਪ੍ਰੋਗਰਾਮ।
ਅੱਜ ਤੁਸੀਂ ਲੰਗਰ ਦੀ ਸੇਵਾ ਵੀ ਕੀਤੀ ਆ।
ਲੰਗਰ ਦੀ ਸੇਵਾ ਕੀਤੀ।
ਬਾਕੀ ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਾਂਗੇ ਕਿ ਬਾਬਾ ਜੀ, ਇੱਥੇ ਸਾਰੇ ਸੰਗਤਾਂ ਦੇ ਦੁੱਖ ਦੂਰ ਹੁੰਦੇ ਆ, ਜੋ ਵੀ ਦੁੱਖ ਹੈਗਾ ਇੱਥੇ ਆਓ, ਸਾਰੇ ਦੁੱਖ ਦੂਰ ਹੋਣਗੇ।
ਠੀਕ ਹੈ, ਇੱਥੇ ਕੋਈ ਮੰਗ ਤੇ ਨਹੀਂ?
ਨਹੀਂ, ਨਹੀਂ, ਕੋਈ ਮੰਗ ਨਹੀਂ ਜੀ।
ਧੰਨਵਾਦ ਜੀ। ਜੈ ਸਾਬਰ ਪੀਰ ਜੀ ਦੀ।
ਜੈ ਸਾਬਰ ਪੀਰ
ਜੀ। ਇੱਕ ਜੈਕਾਰਾ ਛੱਡੀਏ, ਜੈਕਾਰਾ ਸਾਬਰ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਲਾਲਾਂ ਵਾਲੇ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਧ ਸੰਗਤ ਜੀ, ਇਹ ਸੰਗਤ ਆਈ ਸੀ, ਸੰਗਤ ਆਈ ਸੀ, ਆ ਬੱਚਾ ਲੈ ਕੇ ਆਏ, ਮੱਥਾ ਟਿਕਾਉਣ ਆਏ ਆ। ਅੱਜ ਤੋਂ 15 ਮਹੀਨੇ ਤਕਰੀਬਨ ਪਹਿਲੋਂ। ਕਹਿੰਦੇ ਸਾਡੇ ਬੱਚਾ ਨਹੀਂ ਹੈਗਾ, ਮਹਾਰਾਜ ਦੇ ਦਰਬਾਰ ਚੋਂ ਪ੍ਰਸ਼ਾਦ ਦਿੱਤਾ, ਮੇਰੇ ਕੋਲ ਕੁਛ ਨਹੀਂ ਹੈਗਾ। ਉਹਨਾਂ ਨੇ ਦਰਬਾਰ ਚੋਂ ਪ੍ਰਸ਼ਾਦ ਦਿੱਤਾ ਤੇ ਮਹਾਰਾਜ ਨੇ 2 ਮਹੀਨੇ ਦੀ ਕਿਰਪਾ ਕੀਤੀ ਔਰ 11 ਮਹੀਨੇ ਬਾਅਦ ਪੂਰੇ ਮੁੰਡਾ ਹੋਇਆ। ਔਰ ਮੰਗਲਵਾਰ ਵਾਲੇ ਦਿਨ ਹੋਇਆ, ਉਹਨਾਂ ਦੀ ਕਿਰਪਾ ਦੇ ਨਾਲ ਅੱਜ ਮੱਥਾ ਟਿਕਾਉਣ ਆਏ ਨੇ, ਲੰਗਰ ਦੀ ਸੇਵਾ ਕੀਤੀ ਹੈ। ਅੱਜ ਤਰੀਕ ਹੈਗੀ ਜੀ 10 ਤਰੀਕ ਆ, ਜੁਲਾਈ ਮਹੀਨਾ 2025। ਸੰਗਤਾਂ ਹਾਜ਼ਰੀ ਭਰ ਰਹੀਆਂ ਦਰਬਾਰ ਦੇ ਵਿੱਚ, ਨਾਲੇ ਮੱਥਾ ਟਿਕਾਉਣ ਆਏ ਆ। ਬੜੀਆਂ ਸਾਰੀ ਸੰਗਤ ਨੂੰ ਖੁਸ਼ੀਆਂ। ਜੈ ਸਾਬਰ ਪੀਰ ਜੀ ਦੀ।